ਬਾਈ ਘਰਾਂ ਦੇ ਵਿੱਚੋਂ ਲੰਗਰ ਬਣਾ ਕੇ ਲਿਆ ਰਹੇ ਨੇ ਤੇ ਲੋਕ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ, ਪਰ ਇਹਨਾਂ ਦੇ ਇਸ ਵਕਤ ਹਾਲਾਤ ਬਹੁਤ ਮਾੜੇ ਆ। ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ, ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਊਗਾ, ਕਿਸੇ ਪਾਸੇ ਤੁਹਾਨੂੰ ਇਹ ਸੁੱਕੀ ਜਗ੍ਹਾ ਨਹੀਂ ਨਜ਼ਰ ਆਊਗੀ ਵੀ ਕਿਸੇ ਪਾਸੇ ਸੁੱਕੀ ਜਗ੍ਹਾ ਹੋਊਗੀ। ਇਸ ਵਕਤ ਇਹਨਾਂ ਦੇ ਘਰਾਂ ਦੇ ਜਿਹੜੇ ਪਸ਼ੂ ਸੀ ਉਹਨਾਂ ਦੀਆਂ ਵੀ ਮੌਤਾਂ ਹੋ ਗਈਆਂ। ਇੱਧਰਲੇ ਪਾਸੇ ਜਿਹੜੀ ਗਾਂ ਸੀ ਘਰ ਦੇ ਵਿੱਚ ਰੱਖੀ ਹੋਈ ਸੀ ਕਿਸਾਨ ਦੀ, ਉਹਦੀ ਵੀ ਮੌਤ ਹੋ ਗਈ ਆ। ਸਾਡੇ ਨਾਲ ਇਸ ਵਕਤ ਕਿਸਾਨ ਬਾਈ ਸਾਡੇ ਨਾਲ ਨੇ, ਇਹ ਦੱਸ ਰਹੇ ਆ ਕਿ ਸਾਡਾ ਖੇਤ ਆ ਇਹ ਬਿਲਕੁਲ ਨਾਲ ਹੈ ਕਿ ਜਿਹੜੀ ਸਾਡੀ ਮੋਟਰ ਹੈ ਉਹ ਇਸ ਵਕਤ ਹੁਣ ਡੁੱਬ ਚੁੱਕੀ ਹੈ। ਤੁਹਾਡੀ ਮੋਟਰ ਹੀ ਹੈ ਜਿਹੜੀ ਗੱਲ ਕਰ ਰਹੇ ਸੀ ਤੁਸੀਂ, ਦੱਸ ਰਹੇ ਸੀ ਪਹਿਲਾਂ?
ਬਿਲਕੁਲ ਸਾਹਮਣੇ ਉੱਥੇ ਸਾਡੀ ਜ਼ਮੀਨ ਹੈ ਜੀ, ਉੱਥੇ ਸਾਡੀ ਮੋਟਰ ਹੈ। ਇਸ ਟਾਈਮ ਉੱਥੇ 5 ਤੋਂ 7 ਫੁੱਟ ਪਾਣੀ ਹੈ ਜੀ। ਹਾਂਜੀ, ਪੂਰੀ ਫਸਲ ਇਸ ਟਾਈਮ ਡੁੱਬ ਚੁੱਕੀ ਹੈ ਜੀ।
ਸਾਰੀ ਡੁੱਬ ਗਈ ਆ।
ਹਾਂਜੀ ਔਰ ਇਹਦੇ ਵਿੱਚ ਪ੍ਰਸ਼ਾਸਨ ਆ, ਪ੍ਰਸ਼ਾਸਨ ਦਾ ਤੁਸੀਂ ਵੇਖ ਰਹੇ ਜੇ ਕੋਈ ਵੀ ਇੱਥੇ ਅਧਿਕਾਰੀ ਮੌਜੂਦ ਨਹੀਂ ਹੈਗਾ।
ਜੀ।
ਫੋਕੇ ਲਾਰੇ ਨੇ, ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਕਿਤੇ ਵੀ ਨਹੀਂ ਦਿਖ ਰਿਹਾ। ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਸਾਡੀ ਜਿਹੜੀ ਰਿਹਾਇਸ਼ ਆ ਉਹ ਫਿਰੋਜ਼ਪੁਰ ਸ਼ਹਿਰ ਆ। ਅਸੀਂ ਉੱਥੋਂ ਲੰਗਰ ਬਣਾ ਕੇ ਸੰਗਤ ਵਾਸਤੇ ਜਿਹੜੇ ਆਪਦੇ ਭੈਣ ਭਰਾਵਾਂ ਲਈ ਉਹ ਲੈ ਕੇ ਆਏ ਆ ਜੀ। ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਤੁਹਾਨੂੰ ਲੰਗਰ ਲੈ ਕੇ ਆਉਂਦਿਆਂ ਨੂੰ? ਅੱਜ ਪਹਿਲਾ ਦਿਨ ਆ ਜਾਂ ਦੂਜਾ ਜਾਂ ਤੀਜਾ?
ਅਸੀਂ ਅੱਜ ਪਹਿਲਾ ਦਿਨ ਆ ਜੀ ਜਿਹੜਾ ਅਸੀਂ ਅੱਜ ਲੰਗਰ ਲੈ ਕੇ ਆਏ ਆ। ਹੁਣ ਸਾਡਾ ਇਸ ਤੋਂ ਬਾਅਦ ਇਹੀ ਨੇਮ ਆ, ਜਿੰਨੇ ਦਿਨ ਵੀ ਇੱਥੇ ਜਿਹੜਾ ਇਹ ਆਫਤ ਦੇ ਦਿਨ ਰਹਿਣਗੇ ਉਨੇ ਦਿਨ ਅਸੀਂ ਰੋਜ਼ਾਨਾ ਲੰਗਰ ਲੈ ਕੇ ਆਵਾਂਗੇ।
ਪਰ ਜਿਹੜੇ ਇਹਨਾਂ ਦੇ ਹਾਲਾਤ ਆ ਹੁਣ ਆਪਾਂ ਨੂੰ ਕਿੱਦਾਂ ਲੱਗ ਰਹੇ ਆ ਵੀ ਘਰ ਦੇ ਵਿੱਚ ਕੋਈ ਵੀ ਸਮਾਨ ਨਹੀਂ ਇਸ ਵਕਤ ਬਚਿਆ। ਪਹਿਲਾਂ ਉਹ ਬੇੜਾ ਵੀ ਆਇਆ, ਬੇੜੇ ਵਾਲੇ ਦੱਸ ਰਹੇ ਸੀ ਵੀ ਇਕੱਲੀ ਅਸੀਂ ਜਾਨ ਬਚਾ ਕੇ ਆਪਦੀ ਆਏ ਆ, ਘਰ ਦੇ ਜਿਹੜੇ ਡੰਗਰ ਸੀ ਉਹ ਵੀ ਖੁੱਲੇ ਛੱਡਤੇ ਆ, ਜਿਹੜਾ ਹੋਰ ਸਮਾਨ ਸੀ ਉਹ ਵੀ ਉਦਾਂ ਹੀ ਪਿਆ ਰਹਿ ਗਿਆ, ਪਰ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹੀ ਲੈ ਕੇ ਨਿਕਲੇ ਉੱਥੋਂ।
ਹਾਂਜੀ, ਪਾਣੀ ਹੀ ਇੰਨਾ ਤੇਜ਼ ਔਰ ਇੰਨਾ ਵੱਧ ਚੁੱਕਾ ਹੈ, ਲੋਕਾਂ ਨੂੰ ਮੌਕਾ ਹੀ ਨਹੀਂ ਮਿਲਣ ਡਿਆ। ਇੰਨੇ ਪਾਣੀ ਦੇ ਵਿੱਚ ਦੁਨੀਆ ਬਗੈਰ ਕਿਸ਼ਤੀਆਂ ਤੋਂ ਜਾਂ ਬੇੜੀਆਂ ਤੋਂ ਬਗੈਰ ਤੁਰ ਹੀ ਨਹੀਂ ਸਕਦੇ, ਔਰ ਕਿਸ ਦੇ ਨਾਲ ਜਿਹੜੀ ਉਹ ਜਨਤਾ ਆਵੇ। ਇਸ ਕਰਕੇ ਜਨਤਾ ਨੂੰ ਜਿੰਨਾ ਕੁ ਲੋੜ ਦਾ ਸਿਰਫ ਤਣ ਦੇ ਨਾਲ ਸਮਾਨ ਆ ਉਹੀ ਜਨਤਾ ਲੈ ਕੇ ਨਿਕਲੀ ਆ, ਕੋਈ ਖਾਸ ਸਮਾਨ ਨਹੀਂ ਲੈ ਕੇ ਨਿਕਲੇ। ਬਾਕੀ ਜਿਹੜਾ ਉੱਥੇ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਜੀ। ਹਾਂਜੀ।
ਜਿਹੜੇ ਹੜ੍ਹ ਆਏ ਆ ਇਹ ਪਹਿਲੀ ਵਾਰ ਆਏ ਆ, ਦੂਜੀ ਵਾਰ ਆਏ ਜਾਂ ਤੀਜੀ ਵਾਰ ਆਏ ਜਾਂ ਹਰ ਵਾਰੀ ਹੀ ਆਉਂਦੇ ਸਾਲ ਦੇ ਵਿੱਚ?
ਨਹੀਂ ਜੀ, 2023 ਚ ਵੀ ਇਹੋ ਹਾਲਾਤ ਸੀਗੇ, ਹੁਣ ਵੀ ਉਹੀ ਹਾਲਾਤ ਆ। ਇੱਥੇ ਤਕਰੀਬਨ ਹਰ ਸਾਲ ਹੀ ਜਿਹੜੇ ਆ ਨੀਵਿਆਂ ਥਾਵਾਂ ਤੇ ਤਾਂ ਹਰ ਸਾਲ ਹੀ ਆ ਜਾਂਦਾ, ਬਾਕੀ ਜਿਹੜਾ 2023 ਔਰ ਐਤਕੀ ਤਾਂ ਬਿਲਕੁਲ ਹਰੇਕ ਜਗ੍ਹਾ ਤੇ ਪਾਣੀ ਪਹੁੰਚਿਆ ਪਿਆ। ਹਾਂ, ਤੇ ਬਹੁਤ ਮੰਦੇ ਹਾਲ ਆ ਇੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦੇ ਪਸ਼ੂਆਂ ਦੇ ਵੀ ਤੁਸੀਂ ਆ ਵੇਖ ਚੁੱਕੇ ਜੇ, ਕਈ ਥਾਵਾਂ ਤੇ ਪਸ਼ੂ ਮਰ ਵੀ ਚੁੱਕੇ ਨੇ, ਕਈਆਂ ਥਾਵਾਂ ਤੇ ਪੱਠਿਆਂ ਦੀ ਬਹੁਤ ਜ਼ਿਆਦਾ ਹਰਾ ਚਾਰਾ ਨਹੀਂ ਮਿਲ ਰਿਹਾ, ਤੂੜੀ ਨਹੀਂ ਮਿਲ ਰਹੀ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੱਧ ਤੋਂ ਵੱਧ ਆ ਜਿਹੜਾ ਇਹ ਲੋਕਾਂ ਦਾ ਸਾਥ ਦੇਵੇ।
ਪ੍ਰਸ਼ਾਸਨ ਤਾਂ ਕਹਿ ਰਿਹਾ ਜਿਵੇਂ ਵੀ ਅਸੀਂ ਮਦਦ ਕਰ ਰਹੇ ਹਾਂ, ਜਿੰਨੀ ਕਿ ਵੱਧ ਤੋਂ ਵੱਧ ਅਸੀਂ ਕਰ ਰਹੇ ਹਾਂ। ਮਾਨ ਸਾਹਿਬ ਵੀ ਕਹਿ ਰਹੇ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਰਹੇ ਹਾਂ, ਲੋਕਾਂ ਨੂੰ ਮੁਆਵਜ਼ਾ ਵੀ ਦੇਵਾਂਗੇ। ਪਿਛਲੀ ਵਾਰ ਜਦੋਂ ਹੜ੍ਹ ਆਏ ਆ ਉਦੋਂ ਵੀ ਮੁਆਵਜ਼ਾ ਦਿੱਤਾ ਸੀ, ਕੁਕੜੀ ਦਾ ਮੁਆਵਜ਼ਾ ਵੀ ਦਿੱਤਾ ਸੀ, ਬੱਕਰੀ ਦਾ ਮੁਆਵਜ਼ਾ ਵੀ ਦਿੱਤਾ, ਤੇ ਸਾਰੇ ਮੁਆਵਜ਼ੇ ਦਿੱਤੇ ਆ। ਕੀ ਤੁਹਾਡੇ ਵੀ ਇੱਥੇ ਪਿਛਲੀ ਵਾਰ ਮੁਆਵਜ਼ੇ ਮਿਲੇ ਆ ਕਿ ਐਤਕੀ ਵੀ ਮੁਆਵਜ਼ੇ ਮਿਲਣਗੇ?
ਵੇਖੋ ਜੀ, ਚੁਟਕਲੇ ਸਾਨੂੰ ਵੀ ਬਹੁਤ ਆਉਂਦੇ ਆ। ਜਿਹੜੇ ਭਗਵੰਤ ਮਾਨ ਸਾਹਿਬ ਆਂਦੇ ਨਾ ਵੀ ਅਸੀਂ ਮੁਰਗੀ ਦਾ ਮੁਆਵਜ਼ਾ ਦੇ ਦਾਂਗੇ, ਅਸੀਂ ਆ ਜਿਹੜਾ ਵੀ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇ ਦਾਂਗੇ, ਠੀਕ ਹੈ। ਜੇ ਚੁਟਕਲਿਆਂ ਦੀ ਗੱਲ ਕਰੀਏ ਤੇ ਉਹ ਬਾਂਦਰ ਨੂੰ ਕਿਸੇ ਨੇ ਕਿਸੇ ਟਾਈਮ ਪ੍ਰਸ਼ਾਸਨ ਦੇ ਹੱਥ 'ਚ ਦੇ ਦਿੱਤਾ ਸੀ ਤੇ ਉਹਨੂੰ ਆਣ ਕੇ ਦੱਸਿਆ ਦੂਸਰੇ ਜਾਨਵਰਾਂ ਨੇ ਵੀ ਮੇਰਾ ਬੱਚਾ ਆ ਜਿਹੜਾ ਉਹ ਸ਼ੇਰ ਖਾ ਚੱਲਿਆ। ਔਰ ਬਾਂਦਰ ਕਰਨ ਦੀ ਬਜਾਏ ਕਦੀ ਇਸ ਦਰਖਤ ਤੇ, ਕਦੀ ਉਸ ਦਰਖਤ ਤੇ, ਕਦੀ ਇਸ ਦਰਖਤ ਤੇ, ਕਦੀ ਉਸ ਦਰਖਤ ਤੇ।
ਤੇ ਉਹ ਜਦੋਂ ਉਹਨੇ ਪੁੱਛਿਆ ਆਣ ਕੇ ਹਰਨੀ ਨੇ ਵੀ ਮੇਰਾ ਬੱਚਾ ਖਾ ਚੱਲਿਆ ਆ ਸ਼ੇਰ, ਤੂੰ ਕੀ ਕਰ ਰਿਹਾ? ਉਹ ਕਹਿੰਦਾ ਵੇਖੋ ਜੀ, ਮੇਰੇ ਵੱਲੋਂ ਕੋਸ਼ਿਸ਼ 'ਚ ਵੇਖ ਲਓ, ਜੇ ਕੋਈ ਨਕਮੀ ਹੈਗੀ ਤੇ ਦੱਸੋ, ਮੈਂ ਆਪਦੇ ਵੱਲੋਂ ਕੋਸ਼ਿਸ਼ ਕਰ ਰਿਹਾ। ਇਹੋ ਹਾਲਾਤ ਸਾਡੇ ਮੁੱਖ ਮੰਤਰੀ ਸਾਹਿਬ ਦੇ ਨੇ। ਉਹ ਤਾਂ ਕਦੀ ਤੇ ਚੇਨਈ ਤੇ ਛੁੱਟੀਆਂ ਮਨਾਉਣ ਚਲੇ ਜਾਂਦੇ ਆ, ਕਦੀ ਜਿਹੜੇ ਉਹਨਾਂ ਦੇ ਸ਼ਾਦੀ ਵਿਆਹ ਦੇ ਪ੍ਰੋਗਰਾਮ ਆ ਕੋਈ ਐਮਐਲਏਆਂ ਦੇ ਉਧਰ ਜਾਂਦੇ ਆ। ਜੇ ਉਹ ਕਰਨ ਤੇ ਜਨਤਾ ਤੇ ਦਿਸਣ ਨਾ, ਜਨਤਾ ਦੇ ਵਿੱਚ ਵੀ ਕੋਈ ਕੰਮ ਦਿਸੇ ਨਾ, ਚੁਟਕਲੇ ਜ਼ਰੂਰ ਦਿਸਦੇ ਆ। ਅਸੀਂ ਤਾਂ ਇਹਨਾਂ ਨੂੰ ਆਹਨੇ ਆ ਵੀ ਤੁਸੀਂ ਚਲੋ ਠੀਕ ਆ, ਇਹਨਾਂ ਦੇ ਵਿੱਚ ਆਪਦੀ ਇਹ ਹੀ ਕਾਮਯਾਬੀ ਐਤਕੀ ਕਰ ਲਓ ਵੀ ਤੁਹਾਡੇ ਗਾਂਹ ਤੋਂ ਕੋਈ ਕਮੇਡੀ ਜਿਹੜੀ ਆ ਉਹ ਹਾਈ ਲੈਵਲ ਤੇ ਜਿਹੜੀ ਤੁਹਾਡੀ ਪਹੁੰਚ ਜਾਵੇ, ਕਿਉਂਕਿ ਹੁਣ ਤੁਹਾਡੀ ਪਹੁੰਚ ਤਾਂ ਬਹੁਤ ਹੋ ਚੁੱਕੀ ਆ ਤੇ ਹੁਣ ਤਾਂ ਅੱਗੇ ਬਾਲੀਵੁੱਡ ਤੱਕ ਜੇ ਤੁਹਾਡੀ ਪਹੁੰਚ ਹੋ ਸਕੇ ਤੇ ਇਹ ਕਮੇਡੀ ਨੂੰ ਹੁਣ ਤੁਸੀਂ ਪਹੁੰਚਾ ਲਓ। ਜੇ ਅਦਰਵਾਈਜ਼ ਤੁਸੀਂ ਜਨਤਾ ਵਾਸਤੇ ਨਹੀਂ ਕੁਝ ਕਰ ਸਕਦੇ। ਤੁਹਾਡੇ ਇਹਨਾਂ ਕੰਮਾਂ ਤੋਂ ਨਿਕਲ ਕੇ ਬਾਹਰ ਆ ਰਹੀ ਆ ਗੱਲ।
92 ਦਿੱਤੇ ਸੀ ਤੁਸੀਂ, ਬਹੁਮਤ ਦਿੱਤਾ ਸੀ, ਜਾਣੀ ਕਿ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਊਗਾ ਜਿਹੜਾ 92 ਦਿੱਤਾ, ਪਰ 92 ਦੇ 92 ਹੁਣ ਜਿਵੇਂ ਕਿ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬੈਠੇ ਹੋਏ ਆ। ਇੱਕ ਦਾ ਵੀ ਅਜੇ ਤੱਕ ਬਿਆਨ ਨਹੀਂ ਆਇਆ ਕਿ ਅਸੀਂ ਇਹਨਾਂ ਲੋਕਾਂ ਲਈ ਕਰਾਂਗੇ, ਕਰ ਰਹੇ ਆ। ਇੱਕ ਦਾ ਵੀ ਬਿਆਨ ਨਹੀਂ ਆਇਆ।
ਵੇਖੋ ਜੀ, ਜਿੱਥੋਂ ਕੁ ਤੱਕ ਸਾਡੀ ਸੋਚ ਕੰਮ ਕਰਦੀ ਹੈ ਨਾ, ਐਮਐਲਏ ਜ਼ਰੂਰ 92 ਹੀ ਆ, ਉਹ ਜਿਤਾ ਕੇ ਵੀ ਭੇਜੇ ਆ, ਉਹਨਾਂ ਵਿੱਚੋਂ ਚੰਦ ਹੀ ਆ ਜਿਹੜੇ ਬੋਲਣ ਜਾਣਦੇ। ਕਈਆਂ ਨੂੰ ਤਾਂ ਉੱਥੇ ਹਿੰਦੀ ਔਰ ਪੰਜਾਬੀ ਸਮਝਣੀ ਨਹੀਂ ਆਉਂਦੀ, ਉਹਨਾਂ ਬੋਲਣਾ ਤਾਂ ਕਿੱਥੋਂ ਮੁੱਦਿਆਂ ਤੇ? ਉਹ ਪਹਿਲਾਂ ਜਨਤਾ 'ਚ ਵਿਚਰੇ ਹੀ ਨਹੀਂ। ਉਹ ਇਸ ਤਰ੍ਹਾਂ ਦੀ ਹਵਾ ਹੀ ਵਗੀ ਸੀ ਜਨਤਾ ਦੇ ਵਿੱਚ, ਬਦਲਾਅ, ਬਦਲਾਅ ਚਾਹੀਦਾ ਸਾਨੂੰ, ਬਦਲਾਅ ਚਾਹੀਦਾ। ਪਰ ਜੇ ਜਨਤਾ ਨੂੰ ਪਤਾ ਹੁੰਦਾ ਨਾ ਵੀ ਇਹੋ ਜਿਹਾ ਇਹਨਾਂ ਨੇ ਬਦਲਾਅ ਕਰਨਾ, ਤੇ ਜਨਤਾ ਕਦੀ ਨਾ ਇਹਨਾਂ ਨੂੰ ਚੁਣਦੀ। ਉਹ ਇਹ ਬਦਲਾਅ ਕਰਕੇ ਹੀ ਇਹ ਜਨਤਾ 'ਚ ਬਣ ਗਏ ਨੇ। ਔਰ ਇਹਨਾਂ ਨੇ ਕੋਈ ਵੇਖੋ ਤੁਸੀਂ, ਭਾਵੇਂ ਅਸੀਂ ਨਾਂ ਨਹੀਂ ਹੁਣ ਲੈਣਾ ਚਾਹੁੰਦੇ, ਕਿਉਂਕਿ ਅੱਜ ਕੱਲ੍ਹ ਪ੍ਰਸ਼ਾਸਨ ਦਾ ਤੁਸੀਂ ਨਾ ਆਹ ਤੁਹਾਡੇ ਮੀਡੀਆ ਰਾਹੀਂ ਇਹ ਖਬਰ ਪਹੁੰਚ ਜਾਣੀ ਆ, ਇਹਨਾਂ ਤਾਂ ਸਾਡੇ ਵਰਗਿਆਂ ਨੂੰ ਮਿੰਟ 'ਚ ਢਾਹ ਲੈਣਾ। ਜਿਹੜਾ ਇੱਥੋਂ ਦਾ ਹੀ ਐਮਐਲਏ ਅੱਜ ਤੱਕ ਸੰਸਦ ਦੇ ਵਿੱਚ ਕਦੀ ਬੋਲਿਆ ਹੀ ਨਹੀਂਗਾ। ਤੇ ਮੁੱਦੇ ਇੱਥੋਂ ਦਾ ਰਘਬੀਰ ਸਿੰਘ ਭੁੱਲਰ ਹੈ ਜੀ।
ਐਮਐਲਏ ਹੈ ਕੌਣ? ਅਜੇ ਤੱਕ ਬੋਲਿਆ ਨਹੀਂਗਾ?
ਨਾ।
ਇਹਨਾਂ ਲੋਕਾਂ ਵਿੱਚ ਵੀ ਨਹੀਂ ਆਇਆ, ਹੁਣ ਵਿਚਰਿਆ?
ਨਹੀਂ, ਜਨਤਾ 'ਚ ਤਾਂ ਤੁਹਾਨੂੰ ਦੱਸਿਆ ਆਉਂਦੇ ਨੇ, ਫੋਟੋਆਂ ਜ਼ਰੂਰ ਖਿਚਾਉਂਦੇ ਜਾਂ ਇਸ ਤਰ੍ਹਾਂ ਮੀਡੀਆ ਦੇ ਵਿੱਚ ਗੱਲ ਕਰਨ ਲਈ ਕੀਤੇ ਤੇ ਮੁੜ ਕੇ ਰਫੂ ਚੱਕਰ। ਜੇ ਕੋਈ ਕੰਮ ਦਿਸੇ ਤੇ ਇੱਥੇ ਜਨਤਾ 'ਚ ਦਿਸੇ ਨਾ। ਤੁਸੀਂ ਵੀ ਵੇਖੋ, ਸਾਡੇ ਚੋਂ ਹੀ ਸਾਡੇ ਭੈਣ ਭਰਾ ਜੇ, ਮੀਡੀਆ ਇੱਕ ਦੇਸ਼ ਦਾ ਚੌਥਾ ਥੰਮ੍ਹ ਆ। ਤੁਸੀਂ ਇੱਥੇ ਤੁਰੇ ਫਿਰਦੇ ਜੇ, ਕਿਤੇ ਵੇਖਿਆ ਜੇ ਕਿਤੇ ਪ੍ਰਸ਼ਾਸਨ ਦਾ ਕੋਈ ਕੰਮ ਕੀਤਾ ਹੋਇਆ? 2023 ਦੀਆਂ ਟੁੱਟੀਆਂ ਸੜਕਾਂ ਅਜੇ ਤੱਕ ਨਹੀਂ ਇਹਨਾਂ ਨੇ ਬਣਾਈਆਂ। ਉਹ ਪਿੱਛੇ ਹਜ਼ਾਰੇ ਪੁਲ ਆ, 700 ਦਿਨ ਹੋ ਗਿਆ ਹੈ, 700 ਦਿਨ ਹੋ ਗਿਆ ਹੈ, 2 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਇਹਨਾਂ ਤੋਂ ਉਹ ਪੁਲ ਨਹੀਂ ਰਿਪੇਅਰ ਹੋਇਆ, ਉਹ ਦੁਬਾਰਾ ਫੇਰ ਬਹਿ ਗਿਆ ਹੈ। ਕੱਲ੍ਹ ਪਤਾ ਲੱਗਾ ਸੀ ਭਗਵੰਤ ਮਾਨ ਸਾਹਿਬ ਆ ਰਹੇ ਨੇ, ਉੱਥੇ ਪ੍ਰਸ਼ਾਸਨ ਵੀ ਪਹੁੰਚ ਗਿਆ, ਉੱਥੇ ਗੱਟੇ ਲੱਗਣੇ ਵੀ ਸ਼ੁਰੂ ਹੋ ਗਏ। ਜਦੋਂ ਇੱਕ ਘੰਟੇ ਬਾਅਦ ਮੀਡੀਆ 'ਚ ਜਾਂ ਜਨਤਾ 'ਚ ਪਤਾ ਲੱਗ ਗਿਆ ਪ੍ਰਸ਼ਾਸਨ ਨੂੰ ਵੀ ਭਗਵੰਤ ਮਾਨ ਸਾਹਿਬ ਨਹੀਂ ਆ ਰਹੇ, ਪ੍ਰਸ਼ਾਸਨ ਆਪਦੀਆਂ ਕੁਰਸੀਆਂ ਮੂਧੀਆਂ ਮਾਰੀਆਂ, ਅਗਲੇ ਤੁਰਦੇ ਬਣੇ। ਉਹ ਪੁਲ ਤੇ ਜਾ ਕੇ ਹਾਲਤ ਵੇਖ ਲਓ, ਅਜੇ ਤੱਕ ਵੀ ਉਹ ਕੰਪਲੀਟ ਨਹੀਂ ਹੋ ਪਾਇਆ।
2027 ਦੇ ਵਿੱਚ ਕੀ ਲੱਗਦਾ ਵੀ ਸਰਕਾਰ ਇਹ ਫੇਰ ਮੁੜ ਕੇ ਬਾਜੀ ਮਾਰੂਗੀ?
ਇਹ ਬਾਜੀ ਤੇ ਇਹੋ ਜਿਹੀ ਮਾਰੂਗੀ ਜੀ, ਇਹਨਾਂ ਨੂੰ ਕਿਸੇ ਪਾਸੇ ਮਾਰੂਗੀ। ਇਹ ਸਰਕਾਰ ਦੁਬਾਰਾ ਰਿਪੀਟ ਹੋਣ ਵਾਲੀ ਨਹੀਂ, ਇਹ ਤਾਂ ਲੋਹੇ ਤੇ ਲੀਕ ਆ, ਇਹ ਨਹੀਂ ਸਰਕਾਰ ਦੁਬਾਰਾ।
ਕਹਿੰਦੇ ਸੀ ਕੰਮ ਬਹੁਤ ਕਰ ਰਿਹਾ, ਰਿਪੀਟ ਹੋਊਗੀ, ਨੌਕਰੀਆਂ ਦੇ ਰਹੇ ਆ।
ਦੱਸੇਗੀ ਜੀ, ਇਹ ਜਨਤਾ ਦੱਸੇਗੀ।
ਇਹ ਜਨਤਾ ਦੱਸੇਗੀ, ਜੇ ਇਹਨਾਂ ਨੇ ਕੰਮ ਕੀਤੇ ਹੋਣਗੇ ਨਾ, ਇਹਨਾਂ ਦੇ ਕੰਮ ਬੋਲਣਗੇ, ਫੇਰ ਪਤਾ ਲੱਗੇਗਾ।
ਉਹ ਕਹਿੰਦੇ ਜਿਹੜੇ ਪਿਛਲੇ ਕਿਹੜਾ ਚੰਗੇ ਸੀ ਜਾਂ ਅਕਾਲੀ ਕਾਂਗਰਸੀ, ਜੇ ਉਹ ਮਾੜੇ ਸੀ, ਉਹਨਾਂ ਨੇ ਕੰਮ ਨਹੀਂ ਕਰਿਆ, ਲੋਕ ਉਹਨਾਂ ਤੋਂ ਅੱਕ ਗਏ, ਤਾਂ ਕਰਕੇ ਸਾਨੂੰ ਲੈ ਕੇ ਆਏ ਲੋਕ।
ਤੇ ਤੂੰ ਉਹਨਾਂ ਤੋਂ ਤਾਂ 70 ਸਾਲਾਂ 'ਚ ਜਾ ਕੇ ਅੱਕੇ, ਤੁਹਾਡੇ ਤੋਂ ਤੇ 5 ਸਾਲਾਂ ਤੋਂ ਪਹਿਲਾਂ ਹੀ ਅੱਕ ਗਏ ਆ ਜੀ। ਇਹ ਵੀ ਤਾਂ ਵੇਖੋ ਨਾ।
ਪੰਜ ਵੀ ਪੂਰੇ ਨਹੀਂ ਹੋਏ ਨਾ।
ਉਹ ਤੇ ਪੰਜ ਵੀ ਅਜੇ ਪੂਰੇ ਨਹੀਂ ਹੋਏ। ਉਹਨਾਂ ਤੋਂ ਤਾਂ 70 ਸਾਲਾਂ ਬਾਅਦ ਜਾ ਕੇ ਅੱਕੇ ਆ ਤੇ ਇਹਨਾਂ ਤੋਂ ਤਾਂ ਪੰਜ ਵੀ ਨਹੀਂ ਲੰਘੇ।
ਉਹ ਕਹਿੰਦੇ ਸਾਡੇ ਕੋਲ ਅਜੇ 1.5 ਸਾਲ ਪਿਆ ਸੀ, ਹਨੇਰੀਆਂ ਲਿਆ ਦੇ ਕੰਮਾਂ ਵਾਲੀਆਂ।
ਕੋਈ ਗੱਲ ਨਹੀਂ ਜੀ, ਵੇਖ ਲੇਗੀ ਜਨਤਾ, ਜਨਤਾ ਸਭ ਜਾਣਦੀ ਆ 1.5 ਸਾਲ 'ਚ ਕੀ ਹੁੰਦਾ। ਵੋਟਾਂ ਲੈਣ ਦੇ ਮਾਰੇ ਅਜੇ ਤੱਕ ਤੇ ਇੱਥੋਂ ਦੀਆਂ ਗਰਦੌਰੀਆਂ ਨਹੀਂ ਕਰ ਪਾਈ ਇਹ ਸਰਕਾਰ। ਇਹ ਜ਼ਮੀਨਾਂ ਦੀਆਂ ਗਰਦੌਰੀਆਂ ਨਹੀਂ ਹੋ ਪਾਈਆਂ ਇਹਨਾਂ ਤੋਂ। ਉਹ ਵੀ ਇਸ ਤਰ੍ਹਾਂ ਹੀ ਆ, ਮੁਆਵਜ਼ਾ ਤੇ ਤੁਹਾਨੂੰ ਕਿੱਥੋਂ ਮਿਲਣਾ ਹਾਂਜੀ।
ਜੀ? ਗਰਦੌਰੀਆਂ ਹੋਈਆਂ ਨਹੀਂ ਤੁਹਾਡੀਆਂ ਪਿਛਲੇ ਸਾਲਾਂ ਦੀਆਂ ਵੀ ਹੋਈਆਂ?
ਨਾ ਜੀ, ਬਿਲਕੁਲ ਨਹੀਂ ਹੋਈਆਂ, 1 ਰੁਪਿਆ ਨਹੀਂ ਕਿਸੇ ਨੂੰ ਮਿਲਿਆ। ਜਦੋਂ ਗਰਦੌਰੀ ਨਹੀਂ ਕਰਦੇ ਤੇ ਪੈਸਾ ਕਿੱਥੋਂ ਮਿਲਣਾ?
ਜਿਵੇਂ ਹੁਣ ਲੀਡਰ ਆਉਂਦੇ ਆ ਇੱਥੇ, ਬੜੀਆਂ ਫੋਟੋਆਂ ਖਿਚਾਉਣ ਆਉਂਦੇ ਆ, ਅਸੀਂ ਤੁਹਾਡੇ ਹਮਾਇਤੀ ਆ, ਤੁਹਾਡੇ ਨਾਲ ਖੜਾਂਗੇ, ਤੁਹਾਡੇ ਦਾ ਦਰਦ ਦੇ ਨਾਲ ਅਸੀਂ ਦਰਦ ਜਾਣਦੇ ਆ, ਕੀ ਤੁਹਾਡੀਆਂ ਤਕਲੀਫਾਂ, ਕੀ ਮੁਸ਼ਕਲਾਂ, ਪਰ ਇਹਨਾਂ ਦੀ ਜਦੋਂ ਸਰਕਾਰ ਆ ਜਾਂਦੀ ਆ ਉਦੋਂ ਇਹ ਵੀ ਭੁੱਲ ਜਾਂਦੇ ਆ।
ਇਹ ਤਾਂ ਬਿਲਕੁਲ ਹੈ ਜੀ, ਇਹ ਰਾਜਨੀਤੀ ਇਹੋ ਜੀ ਨੀਤੀ ਹੈ, ਇਹ ਨੀਤੀ ਤੋਂ ਕੰਮ ਲੈਂਦੇ ਆ ਤੇ ਨੀਤੀ ਨਾਲ ਖੇਡ ਜਾਂਦੇ ਆ ਔਰ ਜਨਤਾ ਵਿਚਾਰੀ ਜਿਹੜੀ ਉਹ ਭੋਲੀ ਭਾਲੀ ਉਹ ਠੱਗੀ ਜਾਂਦੀ।